ਸਾਡੇ ਨਾ ਇਤਿਹਾਸ ਦੇ ਵਿੱਚ ਬਹੁਤ ਸਾਰਾ ਕੂੜ ਕਬਾੜ ਭਰਿਆ ਗਿਆ। ਹੁਣ ਸਵਾਲ ਪੈਦਾ ਹੋ ਗਿਆ ਕਿ ਇਹ ਕੂੜ ਕਬਾੜ ਭਰਿਆ ਕਿਹਨੇ ਹੈ? ਚਲੋ ਗੈਰਾਂ ਨੇ ਤੇ ਇਹ ਕੰਮ ਕਰਨੇ ਹੀ ਹੁੰਦੇ ਨੇ, ਹਨਾ, ਉਹਨਾਂ ਨੇ ਤੇ ਆਪਣੀਆਂ ਕਰਤੂਤਾਂ ਕਰਨੀਆਂ ਹੁੰਦੀਆਂ ਨੇ, ਚਾਲਾਂ ਚੱਲਣੀਆਂ ਹੁੰਦੀਆਂ ਨੇ। ਪਰ ਕੁਝ ਸਾਡੇ ਅਖੌਤੀਆਂ ਨੇ ਉਸ ਇਤਿਹਾਸ ਨੂੰ ਚੋਪੜ ਚੋਪੜ ਕੇ, ਮਸਾਲੇ ਲਾ ਲਾ ਕੇ ਸਟੇਜਾਂ ਦੇ ਉੱਪਰੋਂ ਸੁਣਾਇਆ, ਲੋਕਾਂ ਦੇ ਵਿੱਚ ਪ੍ਰਚਾਰਿਆ। ਅੱਜ ਕੁਝ ਕੁ ਸਾਲ ਪਹਿਲਾਂ ਤੋਂ ਤੁਸੀਂ ਦੇਖੋ, ਅਸੀਂ ਨਵੀਂ ਚੀਜ਼ ਭਾਲਦੇ ਹਾਂ ਨਾ, ਅਸੀਂ ਫਿਰ ਮਸਾਲੇ ਲਾਉਣੇ ਹੁੰਦੇ ਨੇ ਐਨ ਚੰਗੀ ਤਰ੍ਹਾਂ, ਫਿਰ ਅਸੀਂ ਲੋਕਾਂ ਦਾ ਪਿਆਰ ਹਾਸਲ ਕਰਨਾ ਹੁੰਦਾ ਵੀ ਇਹਨੇ ਤੇ ਨਵੀਂ ਚੀਜ਼ ਸੁਣਾਈ ਹੈ। ਪਰ ਉਸ ਚੀਜ਼ ਦਾ ਸਾਡੇ ਕੋਲੇ ਸਰੋਤ ਕੀ ਹੁੰਦਾ, ਉਹ ਚੀਜ਼ ਕਿੱਥੋਂ ਆਈ ਹੈ, ਉਹਦਾ ਧਰਮ ਨੂੰ ਨੁਕਸਾਨ ਕੀ ਹੈ, ਉਹਦੇ ਨਾਲ ਪੰਥ ਦੇ ਵਿੱਚ ਕਿਹੜੀ ਦੁਬਿਧਾ ਪੈ ਸਕਦੀ ਹੈ, ਇਹ ਕਦੇ ਅਸੀਂ ਸੋਚਦੇ ਹੀ ਨਹੀਂ। ਬਸ ਨਵੀਂ ਚੀਜ਼ ਮਿਲਣੀ ਚਾਹੀਦੀ ਤੇ ਅਸੀਂ ਪਰੋਸ ਦੇਣੀ ਹੈ। ਕੁਝ ਕੁ ਸਾਲਾਂ ਤੋਂ ਨਾ ਕਹਿੰਦੇ ਜੀ ਅਸੀਂ ਦੱਸਾਂਗੇ ਤੁਹਾਨੂੰ ਛਬੀਲ ਦਾ ਇਤਿਹਾਸ। ਕਿਸੇ ਪੰਥ ਦੋਖੀ ਨੇ ਉਹ ਪੋਸਟ ਲਿਖ ਕੇ ਪਾਈ ਤੇ ਫਿਰ ਕਈਆਂ ਨੇ ਬੋਲ ਕੇ ਸੁਣਾਈ ਸਟੇਜਾਂ ਦੇ ਉੱਪਰੋਂ, ਤੇ ਫਿਰ ਉਹ ਬੜਾ ਉਹਦਾ ਪ੍ਰਚਾਰ ਕੀਤਾ ਵੀ ਅੱਜ ਸਾਨੂੰ ਪਤਾ ਲੱਗਿਆ ਵੀ ਇਹ ਛਬੀਲ ਦਾ ਅਸਲੀ ਇਤਿਹਾਸ ਇਹ ਹੈ। ਹੁਣ ਦੇਖੋ ਤੁਸੀਂ ਕੀ ਸੁਣਾਇਆ ਗਿਆ। ਕਹਿੰਦੇ ਜੀ ਜਦੋਂ ਗੁਰੂ ਅਰਜਨ ਸਾਹਿਬ ਜੀ ਨੂੰ ਤਸੀਹੇ ਦਿੱਤੇ ਜਾ ਰਹੇ ਸੀ ਤਾਂ ਉਸ ਟਾਈਮ ਚੰਦੂ ਦੀ ਨੂੰਹ ਸ਼ਰਬਤ ਤਿਆਰ ਕਰਕੇ ਲੈ ਕੇ ਆਈ, ਮਿੱਠਾ ਪਾਣੀ ਤਿਆਰ ਕਰਕੇ ਲੈ ਕੇ ਆਈ ਤੇ ਆ ਕੇ ਉਹਨੇ ਗੁਰੂ ਸਾਹਿਬ ਜੀ ਦੇ ਅੱਗੇ ਪਰੋਸਿਆ, ਕਿਹਾ ਵੀ ਗੁਰੂ ਸਾਹਿਬ ਜੀ ਤੁਸੀਂ ਇਹ ਛਕੋ। ਹੁਣ ਗੁਰੂ ਸਾਹਿਬ ਜੀ ਨੇ ਨਾਂਹ ਕਰ ਦਿੱਤੀ ਤੇ ਉਹਨਾਂ ਨੇ ਕਿਹਾ ਵੀ ਅਸੀਂ ਤੇ ਪ੍ਰਣ ਲੈ ਚੁੱਕੇ ਹਾਂ ਵੀ ਅਸੀਂ ਚੰਦੂ ਦੇ ਘਰ ਦਾ ਕੁਝ ਵੀ ਨਹੀਂ ਖਾਣਾ। ਤੇ ਉਹ ਬੜੀ ਹੈਰਾਨ ਜਿਹੀ ਹੋਈ ਇਹ ਗੱਲ ਸੋਚ ਕੇ, ਕਹਿੰਦੀ ਗੁਰੂ ਸਾਹਿਬ ਜੀ ਮੇਰੀ ਸ਼ਰਧਾ। ਕਹਿੰਦੇ ਵੀ ਅਸੀਂ ਤੇ ਪ੍ਰਣ ਲੈ ਲਿਆ। ਉਹ ਚਲੋ ਨਿਰਾਸ਼ ਜਿਹੀ ਹੋ ਕੇ ਜਦੋਂ ਜਾਣ ਲੱਗੀ, ਉਹ ਕਹਿੰਦੀ ਹੈ ਵੀ ਬਾਬੇ ਨਾਨਕ ਦੇ ਦਰ ਤੋਂ ਮੈਂ ਸੋਚਿਆ ਸੀ ਵੀ ਮੈਂ ਖਾਲੀ ਨਹੀਂ ਆਵਾਂਗੀ, ਮੈਂ ਸੁਣਿਆ ਸੀ ਲੋਕਾਂ ਤੋਂ ਬਾਬੇ ਨਾਨਕ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ, ਪਰ ਮੈਂ ਅੱਜ ਉਸੇ ਦਰ ਤੋਂ ਖਾਲੀ ਜਾ ਰਹੀ ਹਾਂ। ਕਹਿੰਦੇ ਫਿਰ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਰੁਕ ਭਾਈ। ਗੁਰੂ ਅਰਜਨ ਸਾਹਿਬ ਜੀ ਨੇ ਵਰ ਦੇ ਦਿੱਤਾ ਬਈ ਇਸ ਤੇਰੇ ਸ਼ਰਬਤ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹਜ਼ਾਰਾਂ ਲੋਕ ਤਿਆਰ ਕਰਿਆ ਕਰਨਗੇ ਤੇ ਲੱਖਾਂ ਲੋਕ ਛਕਿਆ ਕਰਨਗੇ। ਇੱਥੋਂ ਛਬੀਲ ਚੱਲੀ ਹੈ ਜੀ, ਕਹਿੰਦੇ ਦੇਖੋ ਤੁਸੀਂ। ਤੇ ਕਹਿੰਦੇ ਬੜਾ ਵਧੀਆ ਹੋ ਗਿਆ ਇਹ ਤਾਂ, ਛਬੀਲ ਦਾ ਇਤਿਹਾਸ ਸੁਣਾਇਆ ਲੋਕਾਂ ਨੇ, ਅਸੀਂ ਸ਼ੇਅਰ ਕੀਤਾ, ਦੱਬ ਕੇ ਸ਼ੇਅਰ ਕੀਤਾ। ਹੁਣ ਉਹਦੇ ਵਿੱਚ ਮੈਂ ਹੈਰਾਨ ਇਸ ਗੱਲ ਤੇ ਹੋ ਜਾਂਦਾ ਵੀ ਅਸੀਂ ਚੰਦੂ ਨੂੰ ਦੋਸ਼ ਮੁਕਤ ਨਹੀਂ ਕਰ ਰਹੇ, ਵੀ ਚੰਦੂ ਦੀ ਨੂੰਹ ਤੇ ਬੜੇ ਪਿਆਰ ਵਾਲੀ ਸੀ, ਉਹ ਤੇ ਸ਼ਰਬਤ ਤਿਆਰ ਕਰਕੇ ਲੈ ਕੇ ਆਈ, ਗੁਰੂ ਨੇ ਵਰ ਵੀ ਦਿੱਤਾ, ਹਨਾ, ਆਹ ਸਾਰਾ ਕੁਛ। ਜੇ ਤੁਸੀਂ ਇੱਕ ਗੱਲ ਸੋਚ ਕੇ ਦੇਖੋ ਵੀ ਕੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਤੋਂ ਪਹਿਲਾਂ ਛਬੀਲ ਨਹੀਂ ਸੀ ਹੁੰਦੀ, ਸ਼ਰਬਤ ਨਹੀਂ ਸੀ ਪਿਲਾਇਆ ਜਾਂਦਾ? ਗੁਰੂ ਨਾਨਕ ਸਾਹਿਬ ਜੀ ਵੇਲੇ ਤੋਂ ਹੀ, ਬਲਕਿ ਉਸ ਤੋਂ ਪਹਿਲਾਂ ਦੀ ਜੇ ਆਪਾਂ ਗੱਲ ਕਰਦੇ ਹਾਂ, ਉਹ ਬਾਅਦ ਦੇ ਵਿੱਚ ਕਰਦੇ ਹਾਂ। ਜੇ ਆਪਾਂ ਸਿੱਖ ਇਤਿਹਾਸ ਦੀ ਗੱਲ ਕਰੀਏ, ਗੁਰੂ ਸਾਹਿਬ ਜੀ ਨੂੰ ਜਦੋਂ ਸੰਗਤਾਂ ਮਿਲਣ ਦੇ ਲਈ ਆਉਂਦੀਆਂ ਸੀ ਗਰਮੀ ਦੇ ਵਿੱਚ, ਤਾਂ ਗੁੜ ਦਾ ਤੇ ਜੌਆਂ ਦਾ ਸ਼ਰਬਤ ਉਸ ਵੇਲੇ ਤਿਆਰ ਕਰਕੇ ਜਿਹੜਾ ਉਹ ਮਿੱਠਾ ਪਾਣੀ ਪਿਲਾਇਆ ਜਾਂਦਾ ਸੀ, ਕਿਉਂਕਿ ਉਸ ਵੇਲੇ ਨਾ ਤਾਂ ਕੋਈ ਗਲੂਕੋਜ਼ ਹੁੰਦਾ ਸੀ ਤੇ ਨਾ ਕੋਈ ਹੋਰ ਠੰਡੇ ਵਗੈਰਾ ਹੁੰਦੇ ਸੀ, ਕੋਲਡ ਡਰਿੰਕ ਹੁੰਦੇ ਸੀ, ਹਨਾ।
ਉਦੋਂ ਇਹੀ ਸਾਡਾ ਮਾਝਾ ਹੁੰਦਾ ਸੀ ਤੇ ਇਹੀ ਸਾਡਾ ਫੈਂਟਾ ਹੁੰਦਾ ਸੀ। ਤੇ ਉਸ ਵੇਲੇ ਜੌਆਂ ਨੂੰ ਰਗੜ ਕੇ ਵਧੀਆ ਤਰੀਕੇ ਦੇ ਨਾਲ ਵਿੱਚ ਗੁੜ ਪਾ ਕੇ ਤਿਆਰ ਕਰਕੇ ਸੰਗਤਾਂ ਨੂੰ ਛਕਾਇਆ ਜਾਂਦਾ ਸੀ। ਕਾਬਲ ਕੰਧਾਰ ਤੋਂ ਵੀ ਆਉਂਦੀਆਂ ਸੀ ਸੰਗਤਾਂ, ਬੜੀਆਂ ਦੂਰੋਂ ਦੂਰੋਂ ਆਉਂਦੀਆਂ ਸੀ ਦਰਸ਼ਨ ਕਰਨ ਦੇ ਲਈ, ਹਨਾ। ਇਹ ਉਦੋਂ ਆਮ ਜਿਹੀ ਚੀਜ਼ ਸੀਗੀ। ਤੁਸੀਂ ਹੋਰ ਪਿੱਛੇ ਚਲੇ ਜਾਓ ਇਸਲਾਮ ਧਰਮ ਦੇ ਵਿੱਚ, ਜਿਹੜਾ ਛਬੀਲ ਹੈ ਨਾ, ਇਹ ਵੈਸੇ ਇਸਲਾਮ ਧਰਮ ਦਾ ਲਫ਼ਜ਼ ਹੈਗਾ। ਸ਼ਾਹ ਦਾ ਅਰਥ ਹੁੰਦਾ ਜੀ ਮਿੱਠਾ, ਆਬ ਦਾ ਅਰਥ ਹੁੰਦਾ ਹੈ ਜੀ ਪਾਣੀ, ਤੇ ਈਲ ਦਾ ਅਰਥ ਹੁੰਦਾ ਉਹ ਜਗ੍ਹਾ ਜਿੱਥੇ ਇਹ ਪਿਲਾਇਆ ਜਾਂਦਾ ਹੈ। ਸ਼ੀਆਂ ਸੁੰਨੀ ਜਦੋਂ ਇਹਨਾਂ ਦਾ ਰੌਲਾ ਚੱਲਦਾ ਸੀਗਾ ਤੇ ਸ਼ੀਆਂ ਭਾਈਚਾਰੇ ਦੇ ਲੋਕ ਜਿਹੜੇ ਨੇ ਉਹ ਆਪਣੇ ਪੁਰਖਿਆਂ ਨੂੰ ਯਾਦ ਕਰਦੇ ਹੋਏ ਮਿੱਠਾ ਪਾਣੀ ਵਰਤਾਉਂਦੇ ਨੇ। ਖੈਰ, ਜਦੋਂ ਆਪਾਂ ਆਪਣੇ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਪਹਿਲਾਂ ਤੋਂ ਹੀ ਇਹ ਪਾਣੀ ਪਿਲਾਉਣਾ ਚੱਲਿਆ ਆਉਂਦਾ ਸੀ, ਪਰ ਅਸੀਂ ਚੰਦੂ ਨੂੰ ਦੋਸ਼ ਮੁਕਤ ਕਰਨ ਦੇ ਲਈ ਉਹਦੀ ਨੂੰਹ ਦਾ ਸਹਾਰਾ ਲੈ ਕੇ ਦੇਖੋ ਛਬੀਲ ਦਾ ਇਤਿਹਾਸ ਬਣਾ ਲਿਆ ਤੇ ਅਸੀਂ ਐਨ ਪੂਰੀ ਸ਼ਰਧਾ ਦੇ ਨਾਲ ਸੁਣਾਇਆ, ਹਨਾ। ਤੇ ਤੁਸੀਂ ਇੱਕ ਚੀਜ਼ ਦੇਖੋ, ਜੇ ਚੰਦੂ, ਕਈਆਂ ਨੇ ਇਹ ਵੀ ਕਿਹਾ, ਕਈ ਜਗ੍ਹਾ ਦੇ ਉੱਪਰ ਇਹ ਵੀ ਆਉਂਦਾ ਇਤਿਹਾਸ ਤੇ ਸਾਡੇ ਆਪਣੇ ਸੁਣਾਉਂਦੇ ਨੇ, ਕਹਿੰਦੇ ਜੀ ਚੰਦੂ ਨੇ ਤੇ ਬਹੁਤ ਸਾਰੀਆਂ ਮੋਹਰਾਂ ਦਿੱਤੀਆਂ ਸੀਗੀਆਂ ਵੀ ਗੁਰੂ ਸਾਹਿਬ ਜੀ ਨੂੰ ਛੱਡ ਦਿਓ। ਦੇਖੋ ਤੁਸੀਂ ਕਿਹੋ ਜਿਹੀਆਂ ਕਰਤੂਤਾਂ ਪੇਸ਼ ਕਰਦੇ ਨੇ, ਇਹ ਘਟੀਆ ਕਿਸਮ ਦਾ ਇਤਿਹਾਸ ਬਣਾ ਕੇ ਸੁਣਾ ਰਹੇ ਹੁੰਦੇ ਨੇ। ਕਹਿੰਦੇ ਚੰਦੂ ਨੇ ਮੋਹਰਾਂ ਦਿੱਤੀਆਂ ਸੀ ਵੀ ਗੁਰੂ ਸਾਹਿਬ ਜੀ ਨੂੰ ਆਜ਼ਾਦ ਕਰਵਾਉਣ ਦੇ ਲਈ। ਤੁਸੀਂ ਦੇਖੋ, ਜੇ ਚੰਦੂ ਗੁਰੂ ਘਰ ਦਾ ਹਿਤੈਸ਼ੀ ਹਮਾਇਤੀ ਹੁੰਦਾ ਨਾ, ਤਾਂ ਸਿੰਘ ਉਹਦੇ ਪਿੰਡ ਕਲਾਨੌਰ ਦੇ ਵਿੱਚ ਚੰਦੂ ਨੂੰ ਸਜ਼ਾਏ ਮੌਤ ਨਾ ਦਿੰਦੇ। ਉਹਦੇ ਪਿੰਡ ਦੇ ਵਿੱਚ ਗੁਰੂ ਕਲਾਨੌਰ ਪਿੰਡ ਸੀ ਉਹਦਾ, ਸਜ਼ਾਏ ਮੌਤ ਨਾ ਦਿੰਦੇ ਬਾਅਦ ਦੇ ਵਿੱਚ, ਜੇ ਚੰਦੂ ਦੋਸ਼ ਮੁਕਤ ਹੁੰਦਾ। ਦੋਸ਼ ਸੀ ਚੰਦੂ ਦਾ ਵੀ। ਅਗਲੀ ਗੱਲ, ਚੰਦੂ ਦੇ ਪਰਿਵਾਰ ਦੇ ਵਿੱਚੋਂ ਉਹਦਾ ਸਕਾ ਮੁੰਡਾ ਕਰਮਚੰਦ ਰਹੀਲੇ ਪਿੰਡ ਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਉੱਪਰ ਹਮਲਾ ਕਰਦਾ ਹੈ, ਤੇ ਉਹ ਕਦੇ ਵੀ ਹਮਲਾ ਨਾ ਕਰਦਾ ਜੇ ਚੰਦੂ ਦਾ ਪਰਿਵਾਰ ਦੋਸ਼ ਮੁਕਤ ਹੁੰਦਾ। ਤੇ ਅਗਲੀ ਗੱਲ ਹੋਰ ਤੁਸੀਂ ਸੋਚ ਕੇ ਦੇਖੋ, ਇਸੇ ਪਰਿਵਾਰ ਦੇ ਵਿੱਚੋਂ ਖੱਤਰੀ ਸੁੱਚਾਨੰਦ ਸਾਹਿਬਜ਼ਾਦਿਆਂ ਦੀ ਕਚਹਿਰੀ ਦੇ ਵਿੱਚ ਮੁਗਲਾਂ ਦੇ ਵੱਲੋਂ ਹੋ ਕੇ ਭੁਗਤਦਾ ਹੈ ਤੇ ਕੀ ਕੁਝ ਬੋਲਦਾ ਮੇਰੇ ਨਾਲੋਂ ਤੁਹਾਨੂੰ ਜ਼ਿਆਦਾ ਪਤਾ ਹੋਏਗਾ। ਇਸ ਦਾ ਪਰਿਵਾਰ ਨੂੰ ਜਿਹੜਾ ਸੀ ਉਹ ਦੋਸ਼ ਮੁਕਤ ਨਹੀਂ ਕੀਤਾ ਜਾ ਸਕਦਾ। ਇਹਨਾਂ ਦੀਆਂ ਕਰਤੂਤਾਂ ਇਹੀ ਰਹੀਆਂ ਸੀਗੀਆਂ। ਬਹੁਤ ਸਾਰੇ ਹੋਰ ਵੀ ਸੀ ਉਸ ਵੇਲੇ, ਸ਼ੇਖ ਫਤਿਹ ਵਰਗੇ। ਅੱਜ ਸਾਡੇ ਵਾਲੇ ਜਾ ਜਾ ਕੇ ਉੱਥੇ ਖੀਰ ਚੜ੍ਹਾ ਕੇ ਆਉਂਦੇ ਨੇ, ਸ਼ੇਖ ਫਤਿਹ ਵਰਗੇ ਵੀ ਲੁੱਤੀਆਂ ਲਾਉਂਦੇ ਰਹੇ ਦਰਬਾਰ ਦੇ ਵਿੱਚ। ਪਰ ਅਸੀਂ ਜਿਹੜਾ ਇਦਾਂ ਦਾ ਇਤਿਹਾਸ ਸਾਨੂੰ ਮਿਲਣਾ ਚਾਹੀਦਾ। ਮੈਂ ਹੈਰਾਨ ਹੋ ਜਾਂਦਾ, ਅਸੀਂ ਕੋਈ ਉਹਦਾ ਸਰੋਤ ਨਹੀਂ ਲੱਭਣਾ ਵੀ ਇਹ ਚੀਜ਼ ਕਿੱਥੋਂ ਆਈ ਹੈ, ਕਿਹਨੇ ਪਾਈ ਹੈ। ਬਸ ਚੋਪੜ ਕੇ ਜੋ ਹੈ ਐਨ ਰੰਦਾ ਚੰਗੀ ਤਰ੍ਹਾਂ ਲਾ ਕੇ ਚੋਈ ਕੋਈ ਚੀਜ਼ ਜਿਹੜੀ ਹੈ ਉਹ ਪੇਸ਼ ਕਰ ਦਿਓ, ਅਸੀਂ ਸੱਚ ਮੰਨ ਕੇ ਫਿਰ ਅੱਗੇ ਦੀ ਅੱਗੇ ਸ਼ੇਅਰ, ਅੱਗੇ ਦੀ ਅੱਗੇ ਸ਼ੇਅਰ, ਜੋ ਮਰਜ਼ੀ ਲਿਖ ਕੇ ਤੁਸੀਂ ਇੱਥੇ ਪਾ ਦਿਓ।
ਕਿਸੇ ਨੇ ਕੁਝ ਨਹੀਂ ਸੋਚਣਾ, ਕੋਈ ਸਰੋਤ ਨਹੀਂ ਲੱਭਣਾ, ਕੋਈ ਇਹ ਨਹੀਂ ਚੀਜ਼ ਦੇਖਣੀ ਵੀ ਇਹ ਕਿੱਥੋਂ ਆਈ ਹੈ, ਸਾਡੇ ਦੁਸ਼ਮਣ ਨੇ ਲਿਖੀ ਹੈ, ਪਾਈ ਹੈ, ਜਾਂ ਤਸਵੀਰ ਬਣਾਈ ਹੈ, ਜਾਂ ਕੋਈ ਫਿਲਮ ਬਣਾਈ ਹੈ। ਸਾਨੂੰ ਤਾਂ ਬਸ ਮਿਲਣੀ ਚਾਹੀਦੀ ਹੈ। ਜਿਵੇਂ ਸਰ ਕਹਿੰਦੇ ਨਹੀਂ ਹੁੰਦੇ ਵੀ ਮੈਟਰ ਲੱਭਦੇ ਫਿਰਦੇ ਹਾਂ ਅਸੀਂ ਤਾਂ, ਜਿੱਦਾਂ ਦਾ ਮਰਜ਼ੀ ਹੋਵੇ ਮੈਟਰ ਲੱਭਦੇ ਫਿਰਦੇ ਹਾਂ, ਸਾਨੂੰ ਮੈਟਰ ਮਿਲਣਾ ਚਾਹੀਦਾ ਤੇ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਅਸੀਂ ਸ਼ੇਅਰ ਕਰੀ ਜਾਂਦੇ ਹਾਂ। ਤੁਸੀਂ ਦੇਖੋ ਇਹ ਹਾਲਾਤ, ਇਹ ਹਾਲਾਤ ਨੇ ਸਾਡੇ ਸਮਾਜ ਦੇ। ਜਦੋਂ ਛਬੀਲ ਦੀ ਗੱਲ ਆਉਂਦੀ ਹੈ ਤਾਂ ਸਾਨੂੰ ਸੋਚਣਾ ਪੈਣਾ। ਛਬੀਲਾਂ ਪਹਿਲਾਂ ਤੋਂ ਹੀ ਲਾਈਆਂ ਜਾਂਦੀਆਂ ਸੀਗੀਆਂ, ਪਰ ਇੱਕ ਮੈਂ ਹੋਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਠੀਕ ਹੈ ਆਪਾਂ ਠੰਡਾ ਪਾਣੀ ਪਿਲਾਉਂਦੇ ਹਾਂ, ਤੇ ਜੇ ਠੰਡਾ ਪਾਣੀ ਪਿਲਾਉਣ ਦੇ ਨਾਲ ਸਾਡੇ ਮਨ ਸ਼ਾਂਤ ਨਹੀਂ ਨਾ ਹੋਏ, ਸਾਡੇ ਆਪਣੇ ਸਾਡੀ ਅੰਦਰਲੀ ਤਪਸ ਨਹੀਂ ਬੁਝੀ, ਤਾਂ ਠੰਡਾ ਪਾਣੀ ਪਿਲਾਉਣ ਦਾ ਵੀ ਕੋਈ ਫਾਇਦਾ ਨਾ ਹੋਇਆ। ਅਸੀਂ ਅੰਦਰਲੀ ਤਪਸ ਬੁਝਾਉਣੀ ਹੈ। ਸਾਡਾ ਪੰਥ ਦੇਖੋ ਅੱਜ ਕਿੱਥੇ ਖੜਾ ਹੈ। ਮੈਂ ਨਹੀਂ ਕਹਿੰਦਾ ਛਬੀਲ ਨਾ ਲਾਓ, ਲਾਓ ਭਾਈ, ਰੱਜ ਰੱਜ ਕੇ ਲਾਓ, ਪਰ ਕੁਝ ਪੈਸੇ ਨੂੰ ਬਚਾ ਕੇ ਲੋੜ ਤੋਂ ਵੱਧ ਨਾ ਲਾਓ। ਕੁਝ ਪੈਸੇ ਨੂੰ ਬਚਾ ਕੇ ਬੱਚਿਆਂ ਦੀਆਂ ਫੀਸਾਂ ਭਰਨੀਆਂ, ਮੈਡੀਕਲ ਲਾਈਨ ਦੇ ਵਿੱਚ ਆਪਣਿਆਂ ਦੀ ਮਦਦ ਕਰਨੀ। ਸਾਡੇ ਪੰਥ ਦੇ ਵਿੱਚ ਕਹਾਣੀ ਦੇਖੋ ਅੱਜ ਕਿੱਥੇ ਖੜੀ ਹੈ। ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਮੈਂ ਅਕਸਰ ਬੇਨਤੀ ਕਰਦਾ ਨਾ, ਦੋ ਚੀਜ਼ਾਂ ਦੀ ਲੋੜ ਹੈ, ਐਜੂਕੇਸ਼ਨ ਤੇ ਹੈਲਥ। ਇਹਨਾਂ ਦੋਹਾਂ ਚੀਜ਼ਾਂ ਦੇ ਉੱਪਰ ਕੰਮ ਕਰਨਾ ਚਾਹੀਦਾ। ਗੁਰੂ ਸਾਹਿਬ ਜੀ ਕਰਦੇ ਰਹੇ ਨੇ, ਤੁਸੀਂ ਦੇਖੋ ਗੁਰੂ ਸਾਹਿਬ ਜੀ ਨਹੀਂ ਕਰਦੇ ਰਹੇ।